ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ ਤੇਰਾਂ ਜ਼ੀਰੋ ਕਰਨ ਜਾ ਰਹੀ। ਸੋਲਾਂ ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਰੋਡ ਸ਼ੋਅ ਕਰਨ ਆ ਰਹੇ ਤੇ ਦੇਖਿਓ ਤੁਸੀਂ, ਸੋਲਾਂ ਤੋਂ ਬਾਅਦ ਦੂਜੇ ਸਭ ਲੋਕ ਆਪਣੇ ਘਰੀ ਚੱਲ ਜਾਣਗੇ।
ਜੇ ਇੱਥੇ ਚਾਰ ਉਮੀਦਵਾਰ ਬੜੇ ਮੇਨ ਹਨ, ਤੁਸੀਂ ਕਿਹਨੂੰ ਸਮਝਦੇ ਹੋ ਕਿ ਜਿਹਦੇ ਨਾਲ ਤੁਹਾਡਾ ਮੁਕਾਬਲਾ?
ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ।
ਕਿਸੇ ਨੂੰ ਤਾਂ ਕਿਸੇ ਨੂੰ ਤਾਂ ਦੇਖ ਰਹੇ ਹੋ,
ਮੈਂ ਕਿਹਾ ਕਿਸੇ ਨੂੰ ਵੀ ਨਹੀਂ, ਆਇਆ ਹੀ ਨਹੀਂ
ਇੱਕ ਇੱਕ ਮਿੰਟ, ਇੱਕ ਮਿੰਟ।
ਕੋਈ ਹੈ ਵੀ ਨਹੀਂ।
ਨਾ।
ਓਕੇ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਬਿਆਨ ਦਿੱਤਾ ਕਿ ਗੁਰਭਗਵੰਤ ਜਿਹੜੇ ਗੁਰਭਗਵੰਤ ਹੈ
ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ ਐਮਪੀ ਦੀ ਚੋਣ ਲੜ ਰਹੇ ਨੇ।
ਹੈਂ
ਅੱਜ ਨਾਮਜ਼ਦਗੀ ਪੱਤਰ ਭਰ
ਗੁਰਪਤਵੰਤ ਸਿੰਘ ਪੰਨੂ,
ਪੰਨੂ,
ਦਿੱਤੇ ਗਏ ਨੇ, ਤਾਂ ਉਸ ਤੋਂ ਬਾਅਦ
ਹਾਂ,
ਉਹਨਾਂ ਨਾਲ ਉਹਨਾਂ ਦਾ ਇੱਕ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਲਿੰਕ ਕਰਦੀ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਫੰਡਿੰਗ ਜਿਹੜੀ ਆ ਉੱਥੋਂ ਆਉਂਦੀ ਆ।
ਜਿਹੜੀ ਗੇਮ ਔਨ ਹੋ ਚੁੱਕੀ ਹੈ ਔਰ ਸਾਡੇ ਨਾਲ ਕੁਲਦੀਪ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ ਅਰਵਿੰਦ ਕੇਜਰੀਵਾਲ ਜੀ ਦਾ ਕੀ ਪ੍ਰੋਗਰਾਮ ਹੈ ਇੱਥੋਂ ਦਾ?
ਚੰਨੀ ਦੇ ਬਿਆਨ ਦਾ ਕੀ ਬਿਆਨ?
ਅੰਮ੍ਰਿਤਸਰ ਅੱਜ ਕੇਜਰੀਵਾਲ ਹੋਣਾ ਦਾ ਕੀ ਪ੍ਰੋਗਰਾਮ ਹੈ ਤੇ ਕੀ ਕਹਿਣਾ
ਸੋਲਾਂ ਤਰੀਕ ਨੂੰ, ਸੋਲਾਂ ਤਰੀਕ ਨੂੰ ਰਹਿਣਗੇ ਇੱਥੇ, ਠੀਕ ਹੈ ਕਿ ਨਹੀਂ?
ਹੂੰ
ਉਹ ਤੋਂ ਬਾਅਦ ਫਿਰ ਮਾਨ ਸਾਹਿਬ ਆਉਣਗੇ ਤੇ ਸੋਲਾਂ ਤਰੀਕ ਨੂੰ ਸਾਰੇ ਅੰਮ੍ਰਿਤਸਰ ਦੀ ਹਵਾ ਹੀ ਬਦਲ ਜੂ, ਤੁਸੀਂ ਦੇਖਿਓ ਕੀ।
ਜੀ ਕਿ ਲੋਕ ਜਿਹੜੇ ਨੇ ਮੈਨੂੰ ਵੋਟ ਪਾਣ।
ਉਹਦੇ ਕੰਮ ਦੇਖਦੀ ਆ, ਡਰੇਨ ਦੇਖਦੀ ਆ ਲੋਕਾਂ ਨੂੰ, ਉਹਦੇ ਕੰਮ ਬਹੁਤ ਵਧੀਆ ਦੇਖਦੇ ਆ।
ਹੂੰ
ਉਹਦੇ ਕੰਮ ਵੇਖਣ ਲਈ ਮੈਂ ਕਿਹਾ ਲੋਕਾਂ ਨੂੰ ਇੱਕ ਸਪੈਸ਼ਲ ਐਨਕਾਂ ਲਿਆਉਣੀਆਂ ਚਾਹੀਦੀਆਂ।
ਹੂੰ
ਸਾਨੂੰ ਤਾਂ ਕੋਈ ਦੇਖਿਆ ਨਹੀਂ, ਸਾਨੂੰ ਤਾਂ ਡਰੇਨ ਦੇਖਦੀ ਜਿਹੜੀ ਉਹਦੀ ਘਰ ਦੇ ਅੱਗੇ, ਉਹਦੇ ਬੂਹੇ ਅੱਗੇ, ਉਹ ਦੇਖਦੀ, ਸਾਰੇ ਅੰਮ੍ਰਿਤਸਰ ਨੂੰ ਦੇਖਦੀ।
ਹੂੰ ਹੂੰ ਹੂੰ
ਸਾਢੇ ਸੱਤ ਸਾਲ ਚ ਆਪਾਂ ਉਹ ਹੀ ਨਹੀਂ ਕਰਾ ਸਕੇ, ਆਪਾਂ ਗੱਲਾਂ ਕਾਹਦੀਆਂ ਕਰਦੇ?
ਧਾਲੀਵਾਲ ਸਾਹਿਬ, ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੀ ਬੀਜੇਪੀ?
ਬੀਜੇਪੀ ਤਰਨਜੀਤ
ਤਰਨਜੀਤ ਸਿੰਘ ਸੰਧੂ ਜਿਹੜਾ
ਉਹ ਬੀਜੇਪੀ ਤਾਂ ਖਤਮ ਹੋ ਗਈ।
ਸੰਧੂ,
ਅਮਰੀਕਾ ਮਾਡਲ ਲੈ ਕੇ ਆਏ ਨੇ, ਉਹ ਕਹੇ ਮੇਰਾ ਮਾਡਲ ਅਮਰੀਕਾ ਦਾ ਹੈਗਾ ਔਰ ਜੋ ਮੈਂ ਅਮਰੀਕਾ ਦੇ ਵਿੱਚ ਟਾਈਸ ਕਰਾਈਆਂ ਨੇ ਉਹ ਮੈਂ ਇੱਥੇ ਕਰਾਵਾਂਗਾ ਜਿੱਥੋਂ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ।
ਉਹ ਉਹਨਾਂ ਨੂੰ
ਕਿਹੜੀ ਕਿਹੜੀ ਅਮਰੀਕਾ 'ਚ ਕਰਾਈ? ਕਿਹੜੀ ਅਮਰੀਕਾ 'ਚ ਕਰਾਈ?
ਕਹਿੰਦੇ ਅਮਰੀਕਾ 'ਚ ਮੈਂ ਬਹੁਤ ਕੰਮ ਕੀਤੇ ਆ।
ਕਿਹੜੀ ਕਰਾਈ ਅਮਰੀਕਾ 'ਚ? ਤਾਂ ਉਹਨਾਂ ਨੂੰ ਕੋਈ ਗੁਰਦੁਆਰੇ ਨਹੀਂ ਵੜਨ ਦਿੰਦਾ ਕੋਈ ਸਿੱਖ।
ਹੂੰ ਸਟੂਡੈਂਟ
ਪੜ੍ਹੇ ਲਿਖੇ ਬੰਦੇ ਲੋਕਾਂ ਨਾਲ ਝੂਠ ਬੋਲਦੇ।
ਹੂੰ
ਕੋਈ ਅਮਰੀਕਾ 'ਚੋਂ ਨਾ ਕੋਈ ਵਿਚਾਰਾ ਆ ਰਿਹਾ, ਨਾ ਕੋਈ ਜਾ ਰਿਹਾ।
ਹੂੰ
ਉਹ ਸੰਧੂ ਸਾਹਿਬ ਉੱਦਾਂ ਹੀ ਸੀਨ ਸੁਪਨੇ ਲੈ ਰਹੇ ਆ।
ਹੂੰ
ਉਹਨਾਂ ਨੂੰ ਕਹੋਗੇ ਚਾਰ ਤਰੀਕ ਨੂੰ ਸਵੇਰੇ ਪੌਣੇ ਗਿਆਰਾਂ ਵਜੇ ਇੱਕ ਫਲਾਈਟ ਜਾਂਦੀ ਦਿੱਲੀ ਨੂੰ, ਆਪਣੀ ਬੁੱਕ ਕਰਕੇ ਰੱਖੋ, ਉਹਨਾਂ ਦਾ ਕੰਮ ਹੋਇਆ ਪਿਆ।
ਅੱਛਾ ਜੀ। ਹੂੰ ਅੱਛਾ, ਅਨਿਲ ਜੋਸ਼ੀ ਕਹਿ ਰਹੇ ਆ ਕਿ ਮੇਰਾ ਏਜੰਡਾ ਵਿਕਾਸ ਰਿਹਾ, ਮੈਂ ਸ਼ਹਿਰ ਦਾ ਵਿਕਾਸ ਕਰਾ, ਉਹਨਾਂ
ਬੜੇ ਬੜੇ ਉਹਨਾਂ ਨੇ ਕਾਰਜ ਕਰਾਏ ਨੇ ਅੰਮ੍ਰਿਤਸਰ ਵਾਸਤੇ।
ਹਾਂ, ਟਹਿਲ ਮੰਤਰੀ, ਟਹਿਲ ਮੰਤਰੀ, ਟਹਿਲ ਮੰਤਰੀ, ਉਹੀ ਉਹੀ ਜੋਸ਼ੀ ਦੀ ਗੱਲ ਕਰਦੇ ਹੋ।
ਨੇ ਹੋਰਡਿੰਗ 'ਚ ਵੀ ਲਾਇਆ। ਉਹ ਕਹਿੰਦੇ ਮੇਰੀ ਫੈਕਟਰੀ ਕੱਢੋ ਜੇ ਹਿੰਮਤ ਹੈਗੀ ਤੇ।
ਲੈ ਉਹਦੇ ਭਣੇਵੇਂ ਕਿੱਥੇ ਗਏ ਫੈਕਟਰੀ ਵਾਲੇ? ਹੁਣ ਤੇ ਭਣੇਵੇਂ ਵੀ ਨਾਲ ਨਹੀਂ ਤੁਰੇ। ਉਹਨਾਂ ਕੋਲ ਭਣੇਵੇਂ ਕਿੱਥੇ ਜਿਹੜੇ ਟਾਈਲਾਂ ਵੇਚਦੇ ਹੁੰਦੇ ਸੀ?
ਹੂੰ
ਉਹ ਹੀ ਨਹੀਂ ਲੱਭਦੇ, ਹੁਣ ਭੱਜ ਗਏ ਜਿਨ੍ਹਾਂ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਸੀ।
ਹੂੰ
ਭਣੇਵੇਂ ਕਿੱਥੇ ਉਹਦੇ? ਹੁਣ ਤੇ ਭਣੇਵੇਂ ਵੀ ਨਹੀਂ ਲੱਭਦੇ।
ਤੇ ਹੁਣ ਹੁਣ ਇੱਕ ਸਵਾਲ ਹੈ ਕਿ ਹੁਣ ਅੱਗੇ ਜਿਸ ਤਰੀਕੇ ਨਾਲ ਗੇਮ ਔਨ ਹੋ ਚੁੱਕੀ ਹੈ, ਕੀ ਸਮਝਦੇ ਹੋ ਕਿ ਕੁਝ ਜਿਹੜੇ ਦਿਨ ਰਹਿ ਗਏ ਨੇ, ਤੁਹਾਡਾ ਏਜੰਡਾ ਕੀ ਹੋਏਗਾ?
ਸਾਡਾ ਏਜੰਡਾ ਜਿਹੜਾ ਪੰਜਾਬ ਦਾ ਏਜੰਡਾ ਆ, ਪੰਜਾਬ ਦਾ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਇੰਡਸਟਰੀ ਦਾ ਏਜੰਡਾ, ਅੰਮ੍ਰਿਤਸਰ ਦੇ ਟ੍ਰੇਡ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਸਪੋਰਟਸ ਹੱਬ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਫਿਲਮ ਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਾ ਏਜੰਡਾ।
ਹੂੰ
ਬਹੁਤ ਏਜੰਡੇ ਨੇ ਜਿਹੜੇ ਅਸੀਂ ਲੈ ਕੇ।
ਸੰਧੂ ਸਾਹਿਬ ਤੇ ਕਹਿੰਦੇ ਮੈਂ ਸਬਜ਼ੀਆਂ ਵੀ ਇੱਥੋਂ ਹਵਾਈ ਜਹਾਜ਼ ਤੇ ਭੇਜਿਆ ਕਰਾਂਗਾ ਜੀ।
ਉਹ ਕਹਿੰਦੇ
ਉਹ ਕਹਿੰਦੇ ਸਭ ਕੁਝ ਜਾਣਗੇ, ਪਾਪੜ ਵੜੀਆਂ ਜਾਣਗੇ, ਪੰਜਾਬ ਅੰਮ੍ਰਿਤਸਰ ਖੁਸ਼ਹਾਲ ਹੋਏਗਾ।
ਖੋਲ ਜਾ ਪਿਓ ਦਾ ਪੁੱਤਾ, ਝੂਠ ਮਾਰਦੇ ਤੂੰ, ਝੂਠ ਦਾ ਮਾਈ ਗਾਹ ਮਾਰੀ ਜਾਂਦਾ।
ਤਰਨਜੀਤ ਸਿੰਘ। ਅੱਛਾ, ਉਹ ਇੱਕ ਹੋਰ ਚੀਜ਼ ਤੁਹਾਡੇ ਬਾਰੇ ਵੀ।
ਕੁੜੀ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਕਿਲੋ ਕਹਿੰਦਾ ਗੋਭੀ ਵਿਕੂਗੀ, ਲੈ ਹੋਰ ਸੁਣ ਲਊਗਾ।
ਹੂੰ
ਮੈਂ ਪਹਿਲਾ ਬੰਦਾ ਵੇਖਿਆ ਲੀਡਰ ਜਿਹੜਾ ਇੱਦਾਂ ਦੀਆਂ ਗੱਲਾਂ ਕਰਦਾ।
ਹੂੰ ਹੂੰ
ਸਮਝਦੇ ਕਿ ਨਹੀਂ ਗੱਲ? ਉਹ ਕਹਿੰਦਾ ਜਾ ਤੇਰੇ ਗਾੜੀ ਹੱਥ ਜੋੜੇ, ਜਿੱਦਾਂ ਜੇਤਲੀ ਸਾਹਿਬ ਨਹੀਂ ਮੁੜ ਕੇ ਆਏ, ਜਿੱਦਾਂ ਪੁਰੀ ਸਾਹਿਬ ਨਹੀਂ ਆਏ, ਇੱਦਾਂ ਜੇ ਸੰਧੂ ਸਾਹਿਬ ਤੁਹਾਨੂੰ ਚਾਰ ਤਰੀਕ ਤੋਂ ਬਾਅਦ ਲੱਭ ਜਾਣਗੇ ਤਾਂ ਮੇਰਾ ਨਾਂ ਕੁਲਦੀਪ ਧਾਲੀਵਾਲ ਹੁੰਦਾ।
ਹੂੰ ਨਹੀਂ ਤੇ ਤੁਸੀਂ ਮੇਰੀ ਗੱਲ ਸੁਣੋ, ਉਹ ਤੇ ਜਿੱਤ ਲਗਾਤਾਰ ਲਾ ਕਹਿੰਦੇ ਜੈ ਸ਼੍ਰੀ ਰਾਮ ਨੂੰ ਵੋਟ ਕਰਕੇ ਸਾਨੂੰ ਲੋਕ ਬਹੁਤ ਪਿਆਰ ਕਰ ਰਹੇ, ਹੱਥਾਂ 'ਚ ਚੁੱਕ ਰਹੇ।
ਜੈ ਸ਼੍ਰੀ ਰਾਮ ਉਹਨਾਂ ਦੇ ਉਹਨਾਂ ਦੇ ਰਿਸ਼ਤੇਦਾਰ ਸੀ, ਰਾਮ ਸਾਹਿਬ ਦਾ ਸਾਂਝਾ।
ਰਾਮ ਸਾਡਾ ਵੀ ਹੈ, ਰਾਮ ਸਾਰੇ ਸਮਾਜ ਦਾ ਸਾਂਝਾ, ਸਾਰੇ ਦੁਨਿਆਵੀ ਸੰਸਾਰ ਦਾ ਸਾਂਝਾ।
ਹੂੰ
ਰਾਮ ਇਹਨਾਂ ਨੇ ਖਰੀਦਿਆ ਸੀ, ਇਹ ਰਾਮ ਦਾ ਨਾਂ ਲੈ ਕੇ ਵੋਟਾਂ ਲੈਂਦੇ ਆ। ਰਾਮ ਸਾਡਾ ਨਹੀਂ ਗਾ, ਰਾਮ ਦੇ ਅਸੀਂ ਭਗਤ ਨਹੀਂ ਗੇ, ਅਸੀਂ ਰਾਮ ਨੂੰ ਨਹੀਂ ਮੰਨਦੇ, ਅਸੀਂ ਗੁਰੂ ਨਾਨਕ ਸਾਹਿਬ ਨੂੰ ਨਹੀਂ ਮੰਨਦੇ।
ਹੂੰ
ਇਹ ਐਵੇਂ ਬੀਜੇਪੀ ਵਾਲੇ ਜੀ ਰਾਮ ਰਾਮ ਕਰੀ ਜਾਂਦੇ ਨਾ ਬੰਦ ਨੂੰ।
ਉਹ ਕਹਿੰਦੇ ਜਿਸ ਦਿਨ ਮੋਦੀ ਜੀ ਆਏ ਨਾ ਅਮਰ ਪੰਜਾਬ 'ਚ, ਹਵਾ ਤੇ ਉਸ ਦਿਨ ਬਦਲਣੀ ਹੈ ਸਾਰੀ ਹਵਾ ਜਿਹੜੀ ਬੀਜੇਪੀ ਵੱਲ।
ਬਿਲਕੁਲ ਸਹੀ ਕਹਿਣ ਦੇ ਹੋ, ਮੋਦੀ ਜੀ ਜਿੱਥੇ ਜਿੱਥੇ ਜਾ ਰਹੇ ਆ ਉਲਟਾ ਹੋ ਰਿਹਾ ਕੰਮ, ਐ ਹੋ ਰਿਹਾ।
ਹੂੰ
ਜਿੱਧਰ ਪੰਜਾਬ ਚ ਆ ਕੇ ਉੱਧਰ ਐ ਹੋ ਜਾਣਾ। ਇੱਥੇ ਆਉਣ ਤੁਸੀਂ, ਕਿਸਾਨ ਬੈਠੇ ਤਿਆਰ ਬਰ ਤਿਆਰ, ਆਉਣ ਤੁਸੀਂ, ਆ ਜਾਣ, ਉੱਧਰ ਹੀ ਐ ਉਲਟਾ ਹੋ ਜਾਊਗਾ ਬਸ।
ਹੂੰ ਉਹ ਕਹਿੰਦੇ ਜੀ ਹੁਣ ਸਾਡੀ ਫਿਰ ਸਰਕਾਰ ਆ ਰਹੀ ਹੈ, ਤੀਸਰੀ ਵਾਰ ਸਫਲ ਸਰਕਾਰ ਦਾ ਨਾਰਾ ਨਰਿੰਦਰ ਮੋਦੀ ਦੇ ਰਹੇ ਨੇ।
ਮੈਂ ਕਿਹਾ ਜੀ ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗਣਾ, ਅੰਕੜੇ ਆ ਗਏ ਹੁਣ ਤੇ ਸਰਵੇ ਆ ਗਏ ਕਿ ਬੀਜੇਪੀ ਬਹੁਤ ਥੱਲੇ ਚਲ ਗਈ।
ਹੂੰ ਹੂੰ
ਸਮਝੇ ਕਿ ਨਹੀਂ ਗੱਲ? ਉਹ ਚੰਗਾ ਉਹਨਾਂ ਕਹੋ ਮੋਦੀ ਨੂੰ ਛੇਤੀ ਲਿਆਓ, ਪੰਜਾਬ 'ਚ ਜਿਹੜੀਆਂ ਦਸ ਪੈਣੀਆਂ ਉਹ ਵੀ ਨਾ ਪੈਣ।
ਕੁਲਦੀਪ ਧਾਲੀਵਾਲ ਕਿਵੇਂ ਦੇਖ ਰਹੇ ਜੀ ਅੰਮ੍ਰਿਤਸਰ ਨੂੰ, ਕਿਵੇਂ ਦੇਖ ਰਹੇ?
ਤੇ ਹੁਣ ਅਕਾਲੀ ਦਲ ਇੱਕ ਪੰਥਕ ਜਮਾਤ ਹੈ, ਅਕਾਲੀ ਦਲ ਕਹਿੰਦੀ ਪੰਥ ਦੇ ਨਾਲ ਵੋਟ ਜਿਹੜੀ ਸਾਨੂੰ ਪੈਣੀ ਨਾ।
ਮੈਂ ਕਿਹਾ ਦੇਖੀ ਜਾਓ, ਉਮੀਦਵਾਰ ਪੰਥਕ ਹੈ, ਉਮੀਦਵਾਰ ਪੰਥਕ ਹੈ ਉਹਨਾਂ ਦਾ, ਉਹਨਾਂ ਦਾ ਉਮੀਦਵਾਰ ਪੰਥਕ ਆ।
ਹਾਂਜੀ, ਉਹ ਕਹਿੰਦੇ ਅਸੀਂ ਤੇ ਸਾਡੇ 'ਚ ਇੱਕ ਬਿਊਟੀ ਹੈ, ਇਹੀ ਬਿਊਟੀ ਹੈ, ਹਰ ਧਰਮ ਦਾ ਸਨਮਾਨ ਕਰਦੇ, ਹਰ ਧਰਮ
ਉਹ ਉਮੀਦਵਾਰ ਦੇ ਉਹ ਉਹ ਉਮੀਦਵਾਰ ਤੇ ਚਾਚਾ ਜੀ ਉਹਨਾਂ ਦਾ ਕੀ ਕਹਿੰਦਾ, ਕਹਿੰਦਾ ਚਿਹਰੇ ਨੂੰ ਵੋਟ ਪਾਓ, ਅਕਾਲੀ ਦਲ ਨੂੰ ਵੋਟ ਨਾ ਪਾਓ।
ਨੂੰ।
ਐਦਾਂ ਕਹਿੰਦਾ ਇਹ ਜੋਸ਼ੀ, ਉਹ ਲੋਕਾਂ ਨੂੰ ਕਹਿੰਦਾ ਚਿਹਰੇ ਨੂੰ ਵੋਟ ਪਾਓ, ਉਹ ਅਕਾਲੀ ਦਲ ਨੂੰ ਵੋਟ ਨਾ ਪਾਓ, ਕਿਉਂਕਿ ਉਹਨੂੰ ਪਤਾ ਕਿ ਮਜੀਠੀਆ ਉਹਨਾਂ ਦੇ ਨਾਂ ਤੇ ਇੱਕ ਵੋਟ ਨਹੀਂ ਪੈਣੀ।
ਹੂੰ ਉਹ ਕਹਿੰਦੇ ਅਕਾਲੀ ਦਲ ਪੂਰੇ ਪੰਜਾਬ 'ਚ ਵੱਧ ਰਿਹਾ ਇਸ ਵੇਲੇ, ਤੇਰਾਂ ਸੀਟਾਂ ਤੇ ਸਭ ਤੋਂ ਅੱਗੇ ਜਿਹੜਾ ਚੱਲ ਰਿਹਾ ਅਕਾਲੀ ਦਲ ਚੱਲ ਰਿਹਾ।
ਸਾਰਾ ਭਰੋਈਆ ਰਹਿ ਗਿਆ।
ਹੂੰ
ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਰਾ ਜੀ ਉੱਡ ਜਾਣਗੇ, ਇਕੱਲਾ ਹੀ ਰਹਿ ਜੂ ਸੁਖਬੀਰ।
ਤੇ ਇਹ ਸਨ ਕੁਲਦੀਪ ਸਿੰਘ ਧਾਲੀਵਾਲ।